ਮੈਂ ਵੀ ਹੱਥ ਜੋੜ ਕੇ ਮੈਨੂੰ ਕਹਿੰਦੇ ਧੰਨੇ। ਮੈਂ ਜੀ ਮਹਾਰਾਜ। ਕਹਿੰਦੇ ਭਾਈ ਗੰਨੂ ਵਾਲੇ ਬਾਬਾ ਜੀ ਸਮੇਂ ਦੇ ਰਹਿਬਰ ਹੈ।
ਵਾਹਿਗੁਰੂ।
ਬਾਬਾ ਜੀ ਨੇ ਮੈਨੂੰ ਨਾ ਸਾਊਥ ਅਫਰੀਕਾ ਤੋਂ ਫੋਨ ਕੀਤਾ। ਜਦੋਂ ਬਾਬਾ ਜੀ ਗੰਨੂ ਵਾਲੇ ਸਾਊਥ ਅਫਰੀਕਾ ਗਏ ਨਾ,
ਹਾਂਜੀ।
ਤਾਂ ਮੇਰੇ ਨਾ ਮਨ 'ਚ ਵੈਸੇ ਹੀ ਖਿਆਲ ਆ ਗਿਆ ਯਾਰ ਜੇ ਸਾਨੂੰ ਪਤਾ ਲੱਗ ਜਾਂਦਾ ਨਾ, ਅਸੀਂ ਬਾਬਾ ਜੀ ਨਾਲ ਦਿੱਲੀ ਤੱਕ ਜ਼ਰੂਰ ਜਾਂਦੇ, ਏਅਰਪੋਰਟ ਤੱਕ। ਭਾਵਨਾ ਚਲੋ ਹੁੰਦੀ ਹੈ, ਪਰ ਉਹ ਤਾਂ ਘੱਟ ਜਿਹੜਾ ਹੁਣ ਵਸਿਆ ਹੀ ਅੰਦਰ ਹੈ, ਜਿਹੜਾ ਖੁਦ ਪਰਮੇਸ਼ਰ ਹੈ ਉਹੀ ਤੁਹਾਡੇ ਅੰਦਰ ਵਸੂਗਾ ਨਾ, ਜਿਹੜੇ ਵਸੇ ਹੀ ਅੰਦਰ ਹੈ। ਜਦੇ ਫੁਰਨਾ ਫੜ ਲਿਆ, ਅਗਲੇ ਦਿਨ ਮੈਨੂੰ ਫੋਨ ਕਰਤਾ ਬਾਬਾ ਜੀ ਨੇ।
ਜੀ।
ਫੋਨ ਕਰਦੇ ਹੋਏ ਜਿਵੇਂ ਚੋਜ ਕਰਦੇ ਸੀ, ਕਹਿੰਦੇ ਧੰਨੇ ਅੱਜ ਰਾਤ ਦੀ ਬੁੜੀ ਪਤਾ ਨਹੀਂ ਕਿੱਥੇ ਗਈ ਹੈ, ਸਾਡਾ ਜਿਹੜਾ ਜਹਾਜ਼ ਹੈ ਸਮੁੰਦਰ 'ਚ ਖੜਿਆ ਹੋਇਆ, ਜਿਵੇਂ ਬਚਨ ਕਰ ਰਹੇ, ਜਾਂ ਬੜਿਆਂ ਕੋਲ ਜਾਈ, ਸਾਡਾ ਮੱਥਾ ਟੇਕ ਕੇ ਆਈ, ਸਾਡੀ ਬੇਨਤੀ ਕਰਕੇ ਆਈ। ਮੈਂ ਕਿਹਾ ਸੱਤ ਬਚਨ ਹੈ ਮਹਾਰਾਜ। ਮੈਂ ਦੂਜੇ ਦਿਨ ਹੀ ਆ ਦੁਪਹਿਰ ਵਾਲੀ ਕੁੰਡੀ ਹੰਸਾਲੀ ਸਾਹਿਬ ਚਲਿਆ ਗਿਆ। ਮੈਂ ਜਾ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਰਾਤ ਗੰਨੂ ਵਾਲੇ ਬਾਬਾ ਜੀ ਦਾ ਹੁਕਮ ਆਇਆ ਸੀ, ਉਹਨਾਂ ਨੇ ਆਪ ਦੇ ਚਰਨਾਂ 'ਚ ਬੇਨਤੀ ਕਰੀ ਹੈ। ਮੈਂ ਸਿਰਫ ਇੰਨਾ ਹੀ ਕਿਹਾ। ਬਾਬਾ ਜੀ ਕਹਿੰਦੇ ਭਾਈ ਉਹ ਤਾਂ ਆਪੇ ਬਹੁਤ ਬੜੇ ਸਮੁੰਦਰ ਹੈ। ਫਿਰ ਮੈਨੂੰ ਇੱਕ ਹੋਰ ਬਚਨ ਯਾਦ ਆਇਆ ਬਾਬਾ ਜੀ ਦਾ। ਬਾਬਾ ਜੀ ਨੇ ਨਾ ਹੰਸਾਲੀ ਤੋਂ ਮੈਨੂੰ ਕਿੰਨੀ ਵਾਰ ਭੇਜਿਆ ਗੰਨਵਾ, ਜਾਓ ਭਾਈ ਗੰਨੂ ਵਾਲੇ ਬਾਬਾ ਜੀ ਕੋਲ ਜਾਓ ਬੇਨਤੀ ਕਰਕੇ। ਇੱਕ ਦਿਨ ਮੈਨੂੰ ਕਹਿੰਦੇ ਬਾਬਾ ਜੀ ਤਨੇ ਜਾਓ ਗੰਨਵਾ ਜਾਓ। ਬਾਬਾ ਜੀ ਚਾਰ ਦਿਨ ਹੋ ਗਏ ਸੀ ਗੰਨਵਾ ਵਾਲੇ ਹੰਸਾਲੀ ਸਾਹਿਬ ਨਹੀਂ ਆਏ ਸੀ।
ਜੀ।
ਤਾਂ ਮਹਾਰਾਜ ਮੈਨੂੰ ਕਹਿੰਦੇ, ਮੇਰੇ ਕੋਲ ਮੋਟਰਸਾਈਕਲ ਸੀ, ਕਹਿੰਦੇ ਤਨੇ ਜਾਓ ਹੰਸਾਲੀ ਉੱਥੇ ਗੰਨਵਾ ਸਾਹਿਬ ਜਾਓ, ਜਾ ਕੇ ਬਾਬਾ ਜੀ ਨੂੰ ਬੇਨਤੀ ਕਰਿਓ ਵੀ ਊਂ ਤਾਂ ਆਪ ਜੀ ਸਦਾ ਹੀ ਸਾਡੇ ਕੋਲ ਹਾਜ਼ਰ ਰਹਿੰਦੇ ਆ, ਪਰ ਸਾਨੂੰ ਸਰੀਰਕ ਰੂਪ 'ਚ ਵੀ ਦਰਸ਼ਨ ਹੋ ਦੇ ਕੇ ਜਾਣ।
ਜਿਵੇਂ ਤੁਸੀਂ ਚੌਵੀ ਪੱਚੀ ਵਾਲਾ ਇੱਕ ਦੋ ਹਜ਼ਾਰ ਦਸ ਚ ਮਹਾਰਾਜ ਨੇ ਬਚਨ ਕਰਿਆ ਤੇ ਵੀ ਮੈਂ ਤਾਂ ਚਲਿਆ ਜਾਣਾ, ਗੰਡੂਆਂ ਵਾਲੇ ਮਹਾਂਪੁਰਖਾਂ ਨੇ, ਤੇ ਤੁਸੀਂ ਦੱਸਦੇ ਸੀ ਵੀ ਉਹਨਾਂ ਨੂੰ ਉਹ ਉਹ ਬਚਨਾਂ 'ਚ ਖੁਸ਼ੀ ਇੰਨੀ ਹੈ ਜਿਵੇਂ ਉਹਨਾਂ ਨੇ ਆਪਦੇ ਘਰ ਜਾਣਾ ਹੁੰਦਾ।
ਹਾਂਜੀ। ਹਾਂਜੀ। ਹਾਂ, ਆਪਣੇ ਘਰ ਜਾਣਾ।
ਤੇ
ਮਾਨੇ ਕਬੀਰ ਸੰਤ ਮੋਹਿ ਕਿਆ ਰੋਈਏ ਜੋ ਆਪਣੇ ਘਰ ਜਾਏ।
ਜੋ ਆਪਣੇ ਕਹਿ ਜਾਏ, ਉਹਨਾਂ ਨੂੰ ਖੁਸ਼ੀ ਸੀਗੀ।
ਖੁਸ਼ੀ ਸੀ ਉਹਨਾਂ ਦੀ ਉਹ ਹੈ।
ਜੀ। ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਬਚਨ ਕਰਿਆ ਸੀਗਾ ਵੀ ਚੌਵੀ ਪੱਚੀ ਚ ਡਗਮਗ ਡਗਮਗ, ਵੀ ਪੱਚੀ ਡਗਮਗ,
ਹਾਂਜੀ।
ਉਦੋਂ ਚੌਵੀ ਪੱਚੀ ਦੇ ਵਿੱਚ ਤਾਂ ਡਗਮਗ ਜਿਹੜੀ ਮੈਂ ਕਿਤੇ ਹੋਇਆ ਮੈਨੂੰ ਜਗਾ ਕੇ ਹੱਕ ਮਾਰ ਬਾਬੇ ਬਾਬੂ ਆਇਓ ਤਾਂ ਮੈਂ ਤਾਂ ਲੰਘ ਜਾਣਾ, ਮੈਂ ਨਹੀਂ।
ਤੇ ਉਹ ਬਚਨਾਂ ਦਾ ਜਿਵੇਂ ਹੁਣ ਬਹੁਤ ਸੰਗਤ 'ਚ ਜਾ ਰਿਹਾ ਹੈ, ਬਹੁਤ ਡਰ ਦਾ ਮਾਹੌਲ ਵੀ ਹੈ ਸੰਗਤ 'ਚ ਵੀ ਕੀ ਬਣੂਗਾ।
ਹਾਂਜੀ।
ਤੇ
ਦੇਖੋ ਇਹ ਇਹ ਤਾਂ ਉਹੀ ਜਾਣਦੇ ਆ ਜੀ। ਸੁਣੋ, ਇਹ ਤਾਂ ਕੁਛ ਤਾਂ ਹੋਊਗਾ, ਇਹ ਤਾਂ ਨਹੀਂ ਬਿਨਾਂ ਨਹੀਂ ਟਲਦਾ ਬਈ ਪੂਰੇ ਟਲ ਜੂਗਾ, ਪਰ ਇਹ ਗੱਲ ਹੋ ਸਕਦੀ ਹੈ। ਮੈਂ ਤੁਹਾਨੂੰ ਦੱਸਦਾ, ਬਾਬਾ ਸੇਵਾ ਸਿੰਘ ਜੀ ਨੂੰ ਨਾ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੇ ਇੱਕ ਬਚਨ ਲਿਖਾਇਆ ਸੀ ਵੀ ਉੱਨੀ ਸੌ ਛਿਆਲੀ ਚ ਭਾਰਤ ਪਾਕਿਸਤਾਨ ਦੀ ਵੰਡ ਹੋ ਗਈ, ਬਹੁਤ ਖੂਨ ਖਰਾਬਾ ਹੋਊਗਾ ਰਸਤੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਜਦੋਂ ਨਾ ਹੋਈ ਤਾਂ ਦਸੰਬਰ ਉੱਨੀ ਸੌ ਛਿਆਲੀ ਬਾਬਾ ਸੇਵਾ ਸਿੰਘ ਜੀ ਨੇ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਬੇਨਤੀ ਕਰੀ ਸੀ, ਮਹਾਰਾਜ ਜੀ ਵੀ ਤੁਹਾਡਾ ਇਹ ਆ ਬਚਨ ਹੈ ਤਾਂ ਪੂਰਾ ਹੋਇਆ ਨਹੀਂ।
ਹਾਂਜੀ।
ਕਹਿੰਦੇ ਭਾਈ ਸਮੇਂ ਦੀ ਸਰਕਾਰ ਬਾਬਾ ਨੰਦ ਸਿੰਘ ਜੀ ਤੇ ਉਹ ਇੱਕ ਹੋਣੀ ਨੂੰ ਇੱਕ ਸਾਲ ਅੱਗੇ ਕਰਕੇ ਛਿਆਲੀ ਚ ਉਹਨਾਂ ਨੇ ਸਰੀਰ ਛੱਡਣਾ ਸੀ।
ਜੀ। ਜੀ।
ਇਹ ਹੋ ਸਕਦਾ ਕਿ ਹੁਣ ਸਮੇਂ ਤੇ ਬੜੀ ਸਰਕਾਰ ਬੈਠੀ ਹੋਵੇ, ਕੁਛ ਹੱਦ ਤੱਕ ਘਟਾ ਦੇਵੇ, ਹੋ ਸਕਦਾ, ਇਹ ਨਹੀਂ ਹੁਣ ਪਤਾ,
ਜੀ। ਜੀ।
ਕਿਉਂਕਿ ਉਹ ਕੁਛ ਵੀ ਕਰ ਸਕਦੇ ਆ। ਉਹ ਇੱਕ ਹੁਣ ਤੁਸੀਂ ਗੱਲ ਸੁਣੋ, ਇੱਕ ਡੀਸੀ ਨੇ ਕੋਈ ਆਰਡਰ ਕਰੇ ਹੈ, ਜਿਹੜਾ ਉਹਦੇ ਬਰਾਬਰ ਦਾ ਦੂ- ਦੂਜਾ ਡੀਸੀ ਆਊਗਾ, ਉਹ ਆ ਕੇ ਵਿੱਚ ਮਾੜੀ ਮੋਟੀ ਤਾਂ ਚੇਂਜ ਕਰ ਸਕਦਾ ਨਾ।
ਜੀ। ਜੀ, ਵਾਹਿਗੁਰੂ।
ਹਾਂਜੀ, ਜੇ ਉਹੀ ਆਪ ਆ ਕੇ ਇੱਕ ਸੰਗਤ ਦੀ ਕਿਸੇ ਦੀ ਪੁਕਾਰ ਸੁਣ ਲੈਣ, ਬੇਨਤੀ ਸੁਣ ਲੈਣ।
ਜੀ, ਸੰਗਤ ਬੇਨਤੀਆਂ ਤੇ ਪਾਠ ਕਰ ਸਕਦੀ।
ਹਮ, ਪਤਾ ਜੀ ਕਿਆ ਗੱਲ ਹੈ, ਇਹ ਜਿਹੜਾ ਸਮਾਂ ਮਾੜਾ ਆ ਰਿਹਾ ਹੈ ਨਾ, ਇਹ ਸਮਾਂ ਦੇ ਜ਼ਿੰਮੇਵਾਰ ਵੀ ਅਸੀਂ ਆ।
ਜੀ, ਬਿਲਕੁਲ।
ਬਾਬਾ ਨਾਨਕ ਸਿੰਘ ਜੀ ਨੇ ਬਚਨ ਕੀਤਾ ਸੀ ਵੀ ਸਮਾਂ ਆਊਗਾ ਸਿੱਖ ਗੁਰੂ ਗ੍ਰੰਥ ਸਾਹਿਬ ਅੱਗੇ ਲੜਿਆ ਕਰਨਗੇ।
ਜੀ, ਹੋ ਰਿਹਾ ਜੀ, ਦਿਖ ਰਿਹਾ।
ਹਾਂ, ਕਿ ਕਿਸੇ ਨੂੰ ਅਦਬ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ? ਸਮਝਦੇ ਹੋ ਨਹੀਂ ਕੁਛ?
ਦਿਖ ਰਿਹਾ।
ਹੁਣ ਮੈਨੂੰ ਪਰਸੋਂ ਚੌਥੇ ਕੈਨੇਡਾ ਤੋਂ ਫੋਨ ਆਇਆ, ਉਹ ਕਹਿੰਦਾ ਮੈਂ ਨਾ ਸ਼ਬਦ ਪੜ੍ਹਨ ਲੱਗ ਗਿਆ, ਜਪਿਓ ਜੀ ਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ, ਉਹਦੇ ਨਾਲ ਬੰਦੇ ਲੜ ਪਏ।
ਜੀ।
ਨਾ ਨਾ ਕਹਿੰਦੇ ਇਹ ਕਿਉਂ ਪੜ੍ਹੀ ਹੈ, ਇਹ ਤਾਂ ਭੱਟਾਂ ਦੀ ਬਾਣੀ ਹੈ। ਵੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ।
ਜੀ।
ਹੁਣ ਜਦ ਇੱਥੇ ਤੱਕ ਹੀ ਪਰਮਾਤਮਾ ਨਾਲ ਆਪਾਂ ਪੰਗੇ ਲੈਣ ਲੱਗ ਜਾਗੇ, ਫਿਰ ਉਹ ਤੋਂ ਆਪ ਜਲਵਾ ਦਿਖਾਊਗਾ ਹੀ।
ਜੀ, ਇਹ ਉਹੀ ਸਾਰਾ ਜੀ, ਇਹ ਉਹਦਾ ਹੀ ਫਲ ਹੈ।
ਹੈਂ। ਹਾਂ।